ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਸਵਾਗਤ ਕਰਦੀ ਹਾਂ। ਸਰਦੀ ਬਹੁਤ ਵੱਧ ਰਹੀ ਹੈ ਤੇ ਹੁਣ ਸਰਦੀ ਹੋਰ ਵੀ ਵਧੇਗੀ, ਜਾਣੀ ਕਿ ਹੱਡ ਅਠਾਰਵੀਂ ਠੰਡ, ਹੱਡ ਚੀਰਵੀਂ ਠੰਡ ਹੋਰ ਵਧਣ ਵਾਲੀ ਹੈ। ਪਾਲਾ ਹੋਰ ਵੀ ਤੰਗ ਕਰੇਗਾ, ਘਰੋਂ ਬਾਹਰ ਨਿਕਲਣ ਲੱਗੇ ਪਰੇਸ਼ਾਨੀ ਹੋਏਗੀ। ਪੂਰੇ ਉੱਤਰ ਭਾਰਤ ਦੇ ਨਾਲ ਨਾਲ ਪੰਜਾਬ ਵੀ ਇਸ ਦੇ ਕਹਿਰ ਤੋਂ ਬਚਿਆ ਨਹੀਂ ਹੈ। ਹਾਲਾਂਕਿ ਪੰਜਾਬ ਦੇ ਵਿੱਚ ਬਹੁਤੀਆਂ ਥਾਵਾਂ ਤੇ ਸੰਘਣੀ ਧੁੰਦ, ਕੋਹਰਾ ਪੈ ਰਿਹਾ ਹੈ। ਲੋਕ ਅੱਗ ਦੀਆਂ ਧੂਣੀਆਂ ਬਾਲ ਕੇ ਸੇਕ ਰਹੇ ਨੇ ਤੇ ਠੰਡ ਤੋਂ ਬਚਣ ਦੇ ਲਈ ਕਈ ਤਰ੍ਹਾਂ ਦੇ ਢੰਗ ਤਰੀਕੇ ਅਪਣਾ ਰਹੇ ਨੇ, ਓਹੜ ਪੋਹੜ ਕਰ ਰਹੇ ਨੇ, ਗਰਮ ਖਾਣ ਪੀਣ ਵਾਲੀਆਂ ਚੀਜ਼ਾਂ ਖਾ ਰਹੇ ਨੇ। ਪੰਜਾਬ ਦੀ ਜੇਕਰ ਗੱਲ ਕਰੀਏ, Bathinda ਅਤੇ Faridkot ਸਾਢੇ ਚਾਰ ਡਿਗਰੀ ਸੈਲਸੀਅਸ ਟੈਂਪਰੇਚਰ ਦੇ ਨਾਲ ਸਭ ਤੋਂ ਠੰਡੇ ਰਹੇ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਤਾਪਮਾਨ ਢਾਈ ਡਿਗਰੀ ਦੇ ਕਰੀਬ ਹੋਰ ਘਟਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਠੰਡ ਹੋਰ ਵਧੇਗੀ। ਨੌਂ ਤਰੀਕ ਤੱਕ ਇਹੋ ਜਿਹਾ ਹੀ ਮੌਸਮ ਬਣਿਆ ਰਹੇਗਾ, ਕੁਝ ਵੀ ਚੇਂਜ ਹੋਣ ਦੇ ਅਸਾਰ ਨਹੀਂ ਨੇ। ਕਈ ਜ਼ਿਲ੍ਹਿਆਂ ਦੇ ਵਿੱਚ, ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਅਤੇ ਕੋਹਰੇ ਦਾ ਅਲਰਟ ਹੈ, ਆਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਦਕਿ ਲੋਅਰ ਮਾਲਵਾ ਦੇ ਵਿੱਚ, ਲੋਅਰ ਮਾਲਵਾ ਬੈਲਟ ਦੇ ਵਿੱਚ ਸੀਤ ਹਵਾਵਾਂ ਚੱਲ ਸਕਦੀਆਂ ਨੇ। ਇਸ ਲਈ ਆਪਣਾ ਆਪ ਦਾ ਬਚਾਅ ਰੱਖੋ, ਘਰੋਂ ਬਾਹਰ ਨਿਕਲਣ ਲੱਗੇ ਗਰਮ ਕੱਪੜੇ ਪਹਿਨ ਕੇ ਜ਼ਰੂਰ ਜਾਓ, ਸਿਰ ਮੂੰਹ ਬੰਨ੍ਹ ਕੇ ਬਾਹਰ ਜਾਓ ਤਾਂ ਜੋ ਬਿਮਾਰੀਆਂ ਦੀ ਚਪੇਟ ਵਿੱਚ ਨਾ ਆਓ। ਮੌਸਮ ਵਿਭਾਗ ਦੀ ਇਹ ਵੀ ਪੇਸ਼ੀਨਗੋਈ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਨੌਂ ਤਰੀਕ ਤੱਕ ਮੀਂਹ ਦੇ ਕੋਈ ਵੀ ਅਸਾਰ ਨਹੀਂ ਨੇ।